ਇੱਕ ਅਸੀਂ FIR number 146 ਦਰਜ ਰਜਿਸਟਰ ਕੀਤੀ ਹੈ ਜੀ, ਮਿਤੀ 5/9/25 ਨੂੰ, ਬਾਹਰ 22 85 NDPS act ਦੇ ਵਿੱਚ। ਇਹਦੇ ਵਿੱਚ ਅਸੀਂ ਅਕਿਊਜ਼ਡ ਫੜਿਆ ਜੀ, ਉਹਦੇ ਕੋਲੋਂ 13 ਗ੍ਰਾਮ ਨਸ਼ੀਲਾ ਪਾਊਡਰ ਜਿਹੜਾ ਬਰਾਮਦ ਹੋਇਆ, ਜਿਹਦਾ ਨਾਂ ਹੈਗਾ ਜੀ ਹਰਵਿੰਦਰ ਸਿੰਘ ਏਲੀਅਸ ਕਾਕੂ, ਸਨ of Gurchain Singh, ਪਿੰਡ ਭਨਾਮ ਆ ਜੀ ਇਹਦਾ।
ਹੂੰ ਹੂੰ
ਤੇ ਜਿਹੜੀ ਵੀ ਅਸੀਂ ਜਿਵੇਂ ਲੋਕਾਂ 'ਚ ਵਿਚਰਦੇ ਹਾਂ ਜਾਂ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਦੇ ਹਾਂ, VDC ਮੀਟਿੰਗਾਂ ਕਰਦੇ ਹਾਂ, ਉਹਦੇ ਥਰੂ ਸਾਨੂੰ ਫੀਡਬੈਕ ਵੀ ਆਉਂਦੀ ਆ ਤੇ ਉਹਦੇ ਤਹਿਤ ਅਸੀਂ ਕਾਰਵਾਈ ਕਰਕੇ ਜਿਹੜੀ ਲੋਕਾਂ ਤੋਂ ਫੀਡਬੈਕ ਮਿਲਦੀ ਆ, ਉਹਨੂੰ ਡਿਵੈਲਪ ਕਰਕੇ ਜਿਹੜੀ ਇਨਫੋਰਮੇਸ਼ਨ ਆ, ਉਹ ਜਿਵੇਂ ਵੀ ਸਾਨੂੰ ਰਿਕਵਰੀ ਹੁੰਦੀ ਆ, ਅਸੀਂ ਕਾਰਵਾਈ ਕਰਕੇ ਜਿਹੜੀ ਅਗਲੇਰੀ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ।
ਤੇ ਸਰ, ਇਹ ਕਿੱਥੋਂ ਫੜਿਆ ਗਿਆ?
ਇਹ ਹਾਂਜੀ, ਇਹ ਚੌਂਕ ਹਾਂਜੀ, ਇਹ ਪੈਦਲ ਸੀ।
ਪੈਦਲ ਸੀ ਜਾਂ ਪੁਲਿਸ ਸੀ?
ਤੇ ਬਾਕੀ ਜਿਹੜੀ ਆ ਇਹਦੇ ਸੰਬੰਧੀ ਜਿਹੜੀ ਹੋਰ ਆ ਅਗਲੇਰੀ ਜਿਹੜੀ ਜਾਣਕਾਰੀ ਆ ਜਾਂ ਰਿਮਾਂਡ ਤੇ ਆ, ਪੁੱਛਗਿੱਛ ਕਰ ਰਹੇ ਹਾਂ।
ਤੇ ਸਰ, ਇਹ ਪਹਿਲਾਂ ਵੀ ਕੋਈ ਏਦਾਂ ਦਾ ਕਰਦਾ ਪਰਚਾ ਇਹਦੇ ਤੇ?
ਨਹੀਂ ਨਹੀਂ ਜੀ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਰਿਕਾਰਡ ਸਾਰਾ ਤੇ ਉਸ ਸੰਬੰਧੀ ਜਿਹੜੀ ਵੀ ਜਾਣਕਾਰੀ ਹੋਊਗੀ ਤੁਹਾਨੂੰ ਦੱਸੀ ਜਾਊਗੀ।
ਸਰ, ਕਿੱਥੋਂ ਗ੍ਰਿਫਤਾਰ ਕੀਤਾ?
ਇਹ ਆਪਣਾ ਥਾਣੇ ਨੰਗਲ ਦੇ ਏਰੀਏ 'ਚ ਗ੍ਰਿਫਤਾਰ ਕੀਤਾ ਜੀ ਤੇ ਜਿਹੜਾ ਆਪਣਾ ਹੈਗਾ ਸਾਰਾ ਉਹ ਸਾਰੀ ਡਿਟੇਲ ਤੁਹਾਨੂੰ ਦੱਸ ਹਾਂਜੀ, ਪੇਸ਼ ਕਰਕੇ ਰਿਮਾਂਡ ਤੇ ਹੈ ਜੀ ਇਸ ਟਾਈਮ।
ਪੇਸ਼ ਕੀਤਾ ਜੀ ਸਰ? ਕਿੰਨਾ ਰਿਮਾਂਡ?
ਹਾਂ, 2 ਦਿਨ ਦੇ ਪੁਲਿਸ ਰਿਮਾਂਡ ਤੇ ਹੈ।